ਇੱਕ ਆਪਣਾ ਮੁੰਡਾ ਪੰਜਾਬੀ ਖਾਂਦਾ, ਸਾਰੇ ਜਾਨਵਰ ਖਾਣ ਲੱਗ ਗਿਆ ਉਹ ਕੱਚੇ। ਉਹ ਕਹਿੰਦਾ ਮੈਂ ਤੁਹਾਨੂੰ ਰਹਿ- ਰਹਿਣਾ ਸਿਖਾਉਣਾ ਕਿ ਜੇ ਕਿਤੇ ਮੁਸੀਬਤ 'ਚ ਫਸ ਜਾਓ ਤੁਸੀਂ ਕਿਉਂ ਖਾਣਾ। ਮੈਂ ਕਿਹਾ ਜੇ ਅਸੀਂ ਫਸ ਵੀ ਗਏ ਤਾਂ ਤਾਂ ਵੀ ਨਹੀਂ ਖਾਣਾ, ਇਹ ਨਾ ਖਾਧਾ ਜਾਵੇ ਸਾਤੋਂ ਭਰਾਵਾ। ਇਹਦਾ ਜਿਉਂਦੇ ਨੂੰ ਸਿੱਟਦੇ ਆ ਵਿੱਚ ਚੀਨ ਵਾਲੇ। ਥੋੜੇ ਵਾਰੀ ਚੀਨ ਨਾ ਹੋਇਆ, ਕਿੰਨਾ ਕੁਛ ਹੋਇਆ, ਪਰ ਉਹ ਸੁਧਰਦੇ ਫੇਰ ਨਹੀਂ ਬਾਬਾ। ਜਾਨਵਰਾਂ ਨੂੰ ਜਿਉਂਦਿਆਂ ਨੂੰ ਖਾਈ ਜਾਂਦੇ ਆ ਯਾਰ, ਭੰਨ ਭੰਨ ਵਿਚਾਰਿਆਂ ਨੂੰ। ਹੁਣ ਆਪਾਂ ਕਹਿ ਦਿੰਦੇ ਆ ਗਊ ਪਾਪ ਆ, ਫਲਾਨਾ ਪਾਪ ਆ। ਅਸੀਂ ਸਾਰੇ ਉੱਥੇ ਹੀ ਕੰਮ ਕਰਦੇ ਆ ਜਿੱਥੇ ਗਊ- ਗਊਆਂ ਖਾਂਦੇ ਆ, ਉਹਨਾਂ ਦੇ ਥੱਲੇ ਨੌਕਰੀ ਕਰਦੇ ਆ ਅਸੀਂ, ਹਨਾ? ਕਲਯੁੱਗ ਆ ਫਿਰ, ਠੀਕ ਹੈ। ਪਰ ਹੁਣ ਜੇ ਦੇਖਿਆ ਜਾਵੇ, ਤੁਸੀਂ ਨੈਟ ਤੇ ਸਰਚ ਮਾਰੋ, ਜਿਹੜਾ ਬੀਫ ਹੈ ਸਭ ਤੋਂ ਤਗੜਾ ਗਾਂ ਦਾ, ਉਦੋਂ ਉੱਤੇ ਬੀਫ ਨਹੀਂ ਹੈਗਾ। ਨਾ ਤਾਂ ਉਹਦੇ ਵਿੱਚ ਮੋਟਾਪਾ ਹੈ, ਨਿਰੀ ਜਾਨ ਹੀ ਹੈ। ਕਹਿੰਦੇ ਗਾਂ ਦੇ ਪੱਟ ਦਾ ਮਾਸ ਹੈ ਜਿਹੜਾ ਤੁਸੀਂ ਕੱਚਾ ਵੀ ਖਾ ਸਕਦੇ ਹੋ, ਹੋਰ ਕਿਸੇ ਚੀਜ਼ ਦਾ ਨਹੀਂ ਖਾ ਸਕਦੇ ਤੁਸੀਂ। ਉਹ ਉਹ ਤੁਹਾਨੂੰ ਫੇਰ ਵੀ ਤੁਹਾਨੂੰ ਫਾਇਦਾ ਕਰੂਗਾ। ਸਭ ਖਾਂਦੇ ਆ ਬਾਹਰ ਆਪਣੇ ਬਾਈ, ਇੰਡੀਆ 'ਚ ਨਹੀਂ ਖਾਂਦੇ, ਬਾਹਰ ਜਾ ਕੇ ਇੰਡੀਆ ਵਾਲੇ ਹੀ ਖਾਂਦੇ ਆ, ਕੋਈ ਨਹੀਂ ਛੱਡਦਾ। ਪਤਾ ਹੀ ਨਹੀਂ ਲੱਗਦਾ, ਉਹ ਚ ਰੱਖੜੀਆਂ ਤੇ ਚੜਾਈ ਬੈਠੇ ਹੁੰਦੇ ਆ, ਉਹ ਲਾਹ ਕੇ ਨਾਲ ਆਏ ਦੇਖਦੇ, ਮੇਰੇ ਵਰਗਾ ਪਾਸੇ ਖੜਾ, ਦੇ ਦੇ ਯਾਰ, ਲਾਲ ਡਿੱਗਦੀ ਆ। ਉਦੋਂ ਬਰਗਰ ਬਣਾ ਬਣਾ ਖਾਈ ਜਾਂਦੇ ਆ, ਪਤਾ ਹੀ ਨਹੀਂ ਕਿਹੜਾ ਦਾ ਕੀ ਖਾ ਜਾਂਦਾ ਕੋਈ ਯਾਰ। ਉੱਥੇ ਕੋਈ ਦੀਨ ਇਮਾਨ ਨਹੀਂ ਬਾਈ।